ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਦਾ vlog ਹੈ ਜੀ, ਅੱਜ ਅਸੀਂ ਫਿਰ ਚੱਲੇ ਹਾਂ ਵਿਆਹ ਤੇ। ਦੋ ਵਿਆਹ ਚੱਲਦੇ ਪਏ ਆ ਨਾਲ ਨਾਲ। ਇੱਕ ਤਾਂ ਤੁਹਾਨੂੰ ਪਤਾ ਕਿ ਸਾਡੇ ਮਾਮਾ ਜੀ ਦੇ ਬੇਟੇ ਦਾ, ਦੂਸਰਾ ਮਾਮੀ ਜੀ ਦੇ ਭਤੀਜੇ ਦਾ ਆ। ਸੋ ਅੱਜ ਅਸੀਂ ਜਾਣਾ ਉੱਥੇ ਸਗਨ ਤੇ। ਤੇ ਵਿੱਚ ਉੱਧਰ ਵੀ ਚੱਲਣ ਡਿਆ, ਇੱਧਰ ਵੀ ਚੱਲਣ ਡਿਆ, ਇੱਕ ਦਿਨ ਉੱਧਰ, ਇੱਕ ਦਿਨ ਇੱਧਰ। ਸੋ ਅੱਜ ਅਸੀਂ ਚੱਲੇ ਆ ਮਾਮਾ ਜੀ ਦੇ, ਮਾਮੀ ਜੀ, ਛੋਟੇ ਮਾਮੀ ਜੀ ਦੇ ਭਤੀਜੇ ਦੇ ਸਗਨ ਸੈਰੇਮਨੀ ਤੇ। ਤੇ ਗੁਰਜੀਤ ਦੀ ਹੁਣੀ ਆਏ ਸੀ ਰਾਤੀ ਬਹੁਤ, ਆਪਾਂ ਜਾਗੋ ਨਾਈਟ ਤੁਸੀਂ ਵੇਖੀ ਹੋਣੀ ਪਿੱਛੇ, ਜਾਗੋ ਨਾਈਟ ਤੇ ਬੜੀ ਲੇਟ 12 ਵਜੇ ਪਹੁੰਚੇ, ਕਿਉਂਕਿ ਉਹਨਾਂ ਨੂੰ ਇੱਕ ਹੋਰ marriage ਸੀ, ਕਾਫੀ ਲੇਟ ਪਹੁੰਚੇ ਉਹ। ਤੇ ਅਸੀਂ ਰਾਤੀ 1 ਵਜੇ ਸੁੱਤੇ ਹੋਵਾਂਗੇ। ਤੇ ਹੁਣ ਸਵੇਰੇ ਅਸੀਂ ਤਿਆਰ ਹੋ ਗਏ ਹਾਂ। ਬੱਚਿਆਂ ਦੇ ਪੇਪਰ ਚੱਲਦੇ, ਤੁਸੀਂ ਕਹਿਣਾ ਬੱਚੇ ਤੁਹਾਡੇ ਨਾਲ ਹੈ ਨਹੀਂ ਆ। ਬੱਚਿਆਂ ਦੇ ਚੱਲਦੇ ਪਏ ਪੇਪਰ, ਇਸ ਕਰਕੇ ਬੱਚੇ ਸਾਡੇ ਨਾਲ ਨਹੀਂ ਜਾ ਰਹੇ, ਅਸੀਂ ਆਪ ਹੀ ਜਾ ਰਹੇ ਹਾਂ। ਜ਼ਿਆਦਾ ਫੰਕਸ਼ਨ ਤੇ ਮੈਂ ਤੇ ਮੰਮੀ ਹੀ ਅਟੈਂਡ ਕਰ ਪਾ ਰਹੇ ਹਾਂ, ਤੇ ਬਾਕੀ ਸ਼ਾਮ ਦੇ ਜਦੋਂ ਸਾਵਲ ਆ ਜਾਂਦਾ ਆ, ਸਾਵਲ ਤੇ ਪਾਪਾ ਉਹਦੇ, ਫਿਰ ਥੋੜ੍ਹੇ ਬਹੁਤੇ ਉਹ ਅਟੈਂਡ ਕਰ ਲੈਂਦੇ ਆ। ਸੋ ਆਪਾਂ ਤਿਆਰ ਹੁੰਦੇ ਪਏ ਆ। ਤਿਆਰ ਹੁੰਦੇ ਮੈਂ ਹੋ ਲਿਆ ਕਿ ਮੇਰਾ ਤਿਆਰ ਹੋਣਾ ਇਸ ਤਰ੍ਹਾਂ ਦਾ ਹੀ ਹੁੰਦਾ ਆ। ਮੈਂ ਹੋ ਲਿਆ ਤੇ ਬਾਕੀ ਜਿਹੜੇ ਆ ਰਬੀਨਾ ਤੇ ਰਬੀਨਾ ਦੇ ਮੰਮਾ ਹੁੰਦੇ ਪਏ ਆ। ਤੇ ਚਲੋ ਅੱਜ ਤੁਹਾਨੂੰ ਫਿਰ ਦਿਖਾਉਣੇ ਆ ਸਗਨ ਸੈਰੇਮਨੀ। ਵੇਖਦੀ ਆ ਕੌਣ ਕੌਣ ਤਿਆਰ ਹੋਇਆ। ਇੱਧਰ ਅਜੇ ਤਿਆਰੀ ਨਹੀਂ ਹੋਈ। ਇਹ ਇੰਨਾ ਸਮਾਨ, ਤਾਂ ਮੈਂ ਸਮਾਨ ਵਿਖਾਵਾਂ। ਆ ਵੀ ਰਬੀਨਾ ਦਾ, ਆ ਵੀ ਰਬੀਨਾ ਦਾ, ਉਹ ਵੀ ਰਬੀਨਾ ਦਾ, ਆ ਵੀ ਰਬੀਨਾ ਦਾ ਹੈ। ਯਾਨੀ ਕਿ ਇਹਨਾਂ ਦੇ ਇੰਨਾ ਸਮਾਨ। ਇੱਧਰ ਵੇਖੋ, ਆ ਵੀ ਰਬੀਨਾ ਦਾ। ਤੋਬਾ ਤੋਬਾ, ਇੰਨਾ ਕੱਪੜਾ ਰਬੀਨਾ, ਇਹ ਪਾਉਣੇ ਪੈ ਜਾਣਗੇ ਸਾਰੇ? ਇਹ ਚੁੱਕੀ ਲਿਆਈ, ਚੁੱਕੀ ਲਿਆਈ ਆ, ਪਤਾ ਨਹੀਂ ਇਹਨੇ ਕਿਹੜੇ, ਮੈਨੂੰ ਲੱਗਦਾ ਵਿਆਹ ਦਾ ਸਾਰੇ ਕੱਪੜੇ ਚੁੱਕ ਲੈਂਦੇ।
ਨਹੀਂ, ਨਹੀਂ, ਸਾਰੇ ਹਾਲੇ ਚੁੱਕੇ ਨੇ, ਜਿਵੇਂ ਦੋ ਤਿੰਨ ਬੈਗ ਹੋ ਜਾਣੇ ਨੇ।
ਅੱਛਾ।
ਮੈਂ ਬਸ ਚੱਕੀ ਗਈ ਕਿਉਂਕਿ ਮੈਂ ਸੱਚ ਕਨਫਿਊਜ਼ਡ ਪਰਸਨ ਆ, ਮੈਨੂੰ ਨਹੀਂ ਪਤਾ ਲੱਗਦਾ ਮੈਂ ਕੀ ਪਾਉਣਾ। ਮੈਂ ਮੂੰਹ ਚੁੱਕ ਕੇ ਬਸ ਰੱਖੀ ਗਈ, ਰੱਖੀ ਗਈ।
ਤੇ ਚਲੋ ਆਪਾਂ ਚੱਲਦੇ ਹਾਂ ਹੁਣ ਫਿਰ। ਹੋ ਜਾਓ ਤਿਆਰ ਅਜੇ।
ਯੈਸ, ਹਾਲੇ ਮੈਂ ਨਾਨੀ ਤਿਆਰ ਕਰਨੀ ਆ।
ਨਹੀਂ, ਮੈਂ ਤਿਆਰ।
ਨਾਨੀ ਤਿਆਰ ਕਰਨੀ ਆ।
ਨਾਨੀ ਨੇ ਕਿਹੜਾ ਮੇਕਅਪ ਕਰਨਾ? ਨਾਨੀ ਨੇ ਕੋਲਡ ਕਰੀਮ ਹੀ ਲਾਉਣੀ ਆ।
ਹਾਂ, ਲਾ ਲਈ।
ਹੈਂ?
ਲਾ ਲਈ।
ਮੈਂ ਨਾ ਥੋੜੀ ਜਿਹੀ ਨੂੰ ਨਾ ਮੈਂ ਸਾਰੇ ਫੇਸ ਤੇ ਅਪਲਾਈ ਕਰ ਲੈਂਦੀ ਆ, ਥੋੜੀ ਜਿਹੀ ਲੈ ਕੇ ਸਾਰੇ ਹੱਥਾਂ ਤੇ ਲਾ ਕੇ ਕਹਿੰਦਾ ਹੱਥਾਂ ਤੇ ਲੱਗ ਗਈ ਉਹ। ਮੈਂ ਓਨੀ ਫੇਸ ਤੇ ਲਾ ਲੈਂਦੀ ਆ। ਵਾਲਾ ਤੇ ਮੇਰੇ ਕੋਲ ਹੈਗਾ ਕਿ
ਕੀ ਹੋ ਗਿਆ? ਹੋਈ ਨਹੀਂ ਤਿਆਰੀ?
ਆ ਵੇਖੋ, ਠੀਕ ਹੋਇਆ?
ਨਾ।
ਕਿਉਂ, ਠੀਕ ਆ, ਸੋਹਣਾ ਹੈ, ਕੀ ਹੋਇਆ?
ਭੈਣ, ਆਹ ਲੈ ਜੁੱਤੀ ਆਪਣੀ।
ਬੜਾ ਵਧੀਆ।
ਕਰਤਾ ਫਿਰ ਵੀ ਛੇਤੀ ਅਗਲੀ ਨੇ।
ਵਧੀਆ, ਚਲੋ। ਖਲਾਰਾ ਆ ਪਰ ਪਤਾ ਨਹੀਂ ਥੋੜ੍ਹਾ ਬਹੁਤਾ ਸਾਂਭੀ ਦਾ ਆ ਕੇ, ਕਿੰਨਾ ਕੁ ਸਾਂਭ ਸਕਦੇ ਆ। ਹਜੇ ਸਾਡੇ ਕੱਪੜੇ ਵੀ ਹਜੇ ਮੈਂ ਵਿੱਚੋਂ ਇੱਕ ਦੋ ਵਾਰੀ ਧੋ ਲਏ ਆ, ਫਿਰ ਵੀ ਨਾ ਮਤਲਬ ਕਿ ਇੱਧਰ ਫੰਕਸ਼ਨ, ਉੱਧਰ ਫੰਕਸ਼ਨ, ਮਤਲਬ ਕਿ ਸਵੇਰੇ ਸ਼ਾਮ ਦੋ ਦੋ ਟਾਈਮ ਜਾਣਾ ਪੈਣ ਡਿਆ। ਸੋ ਲੋਕਲ ਦਾ ਚਲੋ ਥੋੜ੍ਹਾ ਸੁੱਖ ਵੀ ਹੈਗਾ ਕਿ ਆਪਾਂ ਘਰੇ ਆ ਕੇ ਆਪਣੇ ਕੱਪੜੇ ਚੇਂਜ ਕਰ ਲੈਂਦੇ ਹਾਂ, ਹੈ ਨਾ, ਕੁਛ ਕੰਮ ਵੀ ਕਰ ਲੈਂਦੇ ਹਾਂ। ਤੇ ਜੇ ਕਿਤੇ ਦੂਰ ਜਾਣਾ ਪਏ ਤਾਂ ਫਿਰ ਰਬੀਨਾ ਹੁਣਾਂ ਵਾਂਗੂ ਇੰਨਾ ਸਾਰਾ ਸਮਾਨ ਚੁੱਕਣਾ ਪੈਣਾ, ਉਹ ਜਿਹੜਾ ਬੜਾ ਔਖਾ ਜਿਹਾ ਕੰਮ ਆ। ਤੇ ਚੱਲਦੇ ਹਾਂ ਜੀ ਹੁਣ ਸ਼ਗਨ ਦੇਖਣ। ਚਲੋ ਜੀ ਬੈਠੋ। ਫੇਰ ਉੱਥੇ ਹੀ, ਫੇਰ ਉੱਥੇ ਹੀ ਸਾਰੇ ਜਣੇ ਮੁੜ ਮੁੜ ਕੇ।
ਪੈਲਸ ਦਾ ਪਤਾ ਨਾ।
ਬੈਠੋ।
ਕੀ ਚੱਲ?
ਚੱਲ।
ਤੁਹਾਡੀ ਖਿੱਚਾਂ?
ਨਾ, ਇੱਕ ਇੱਕ ਖਿੱਚ।
ਨਹੀਂ ਨਹੀਂ, ਹੇਅਰ ਸਟਾਈਲ ਵੀ ਇਹਨੇ ਸੋਹਣਾ ਕਰ ਲਿਆ, ਪਿੱਛੇ ਵਾਲ ਖੁੱਲੇ ਛੱਡੇ ਆ।
ਹਾਂਜੀ, ਚੱਲ ਪਏ ਅਸੀਂ। ਜਾਣਾ ਆਪਾਂ ਲੋਕਲ ਹੀ ਆ, ਤਾਂ ਹੀ 12 ਵਜੇ ਨਿਕਲੇ। ਲਓ ਜੀ, ਪਹੁੰਚ ਗਏ ਅਸੀਂ ਪੈਲਸ 'ਚ।
ਆ ਮੈਂ ਲੁਕਿੰਗ
ਮੰਮਾ ਪਿੱਛੇ ਰਹਿ ਗਏ।
ਵੈਡਿੰਗ ਲਾਈਵ
ਸ਼ਾਇਦ। ਹਾਂ, ਆ ਜਾਓ। ਚਲੋ, ਰੁਕ ਗਏ ਜੇ। ਕੀ ਹੋ ਗਿਆ?
ਐਂਟਰੈਂਸ ਨਹੀਂ ਹੋਣੀ ਤੁਹਾਡੀ।
ਐਂਟਰਸ ਨਹੀਂ ਹੋਣੀ।
ਚਲ ਆ ਤੈਨੂੰ ਖਿੱਚਾਂ ਫਿਰ।
ਅੜਿਆ ਮੈਂ ਨਾ
ਜਾਓ ਕੰਮ ਕਰੋ ਜਾ ਕੇ, ਤੁਸੀਂ ਚਾਹੁੰਦੇ ਵੀ ਨਹੀਂ ਆਈਏ। ਆਹੋ ਹਾਂ, ਮੈਂ ਨਹੀਂ ਬੋਲਣਾ।
ਸਤਿ ਸ਼੍ਰੀ ਅਕਾਲ ਜੀ।
ਆ ਗਏ ਸਾਰੇ ਕਿ ਨਹੀਂ?
ਸਤਿ ਸ਼੍ਰੀ ਅਕਾਲ ਮਾਮੀ ਜੀ।
ਹੋਰ ਸੁਣਾਓ?
ਬਸ ਵਧੀਆ, ਵਧਾਈਆਂ ਹੋਣ ਬਹੁਤ ਬਹੁਤ ਤੁਹਾਨੂੰ।
ਤੁਹਾਨੂੰ ਵੀ ਬਹੁਤ ਸਾਰੀਆਂ ਜੀ, ਤੁਹਾਨੂੰ ਵੀ ਬਹੁਤ ਸਾਰੀਆਂ ਜੀ।
ਵਧਾਈਆਂ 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 ਮਾਮੇ, ਤੈਨੂੰ ਬਹੁਤ ਬਹੁਤ ਵਧਾਈਆਂ।
ਇੱਧਰ ਆ ਮੇਰਾ ਪੁੱਤ।
ਅੱਜ ਆਪਾਂ ਤੁਹਾਨੂੰ ਖੜਨਾ ਆ, ਰਾਤੀ ਖੜਨਾ ਆ ਡਿਨਰ ਤੇ।
ਹੋਰ ਤੁਸੀਂ ਲਾਗੂ ਹੋ ਕੇ ਚਲ ਗਏ ਹੋਏ, ਪਰਸੋਂ ਇਹ ਕਹਿੰਦੇ ਭੈਣ ਜੀ ਆਏ ਦੇ ਸੀ ਘਰ ਤੇ ਮੇਰਾ ਹੀ ਨੀ ਟਾਈਮ ਲੱਗਾ।
ਇਹਨਾਂ ਮਾਮਾ ਹੀ ਗਏ ਮੇਰੀ ਇੱਕ ਉਮੀਦ ਪੂਰੀ ਕਰੋ ਮੈਨੂੰ।
ਹਾਂ ਹਾਂਜੀ। ਆਹੋ, ਤੇ ਮੇਰਾ ਮਾੜਾ ਜਿਹਾ ਗੋਲਡ ਆ, ਮੈਂ ਪਾ ਲਾਂ।
ਪਾਓ ਪਾਓ, ਪਾਉਣਾ ਕਿਉਂ ਨਹੀਂ। ਕੀ ਹੋ ਗਿਆ?
ਸਟਾਰਟ। ਓਕੇ।
ਇੱਕ ਮੁੰਡਾ ਭੇਜ ਟਾਂਗ ਦੇ ਕੇ। ਚਮਚ ਪਾ ਦੇ।
ਚਾਹ ਪੀ ਲਈ ਅਸੀਂ ਆ ਕੇ। ਮੈਂ ਚਾਹ ਪੀ ਲਈ ਅਸੀਂ ਆ ਕੇ।
ਲੈ ਲਾ ਕੋਲਡ ਡਰਿੰਕ ਤੇ।
ਨਾ, ਚਾਹ ਦੇ ਨਾਲ ਕੋਲਡ ਕੌਫੀ ਦੇ ਨਾਲ ਕੋਲਡ ਡਰਿੰਕ ਪੀਣੀ?
ਮੈਂ ਤਾਂ ਕੌਫੀ, ਮੈਂ ਜੂਸ ਪੀਤਾ, ਕੌਫੀ ਦਾ ਇੱਕ ਘੁੱਟ ਲਿਆ।
ਇਹ ਸਾਡਾ ਬਾਕੀ ਮੇਲ ਆ ਗਿਆ।
ਵੇ ਮੈਂ ਤਾਂ ਤੇਰੇ ਉੱਤੇ ਸਿੱਟੀ ਹੋਈ ਭਾਲੀ ਫਿਰਦੀ, ਕਦੇ ਕਿਸੇ ਨੂੰ ਨਾ ਦਿੱਤਾ ਸੀਗਾ ਭਾਅ ਚੰਨ ਵੇ। ਵੇ ਮੈਂ ਤਾਂ ਕੈਲਗਰੀ ਨੂੰ ਛੱਡ ਕੇ ਗੱਡੀ ਏਅਰਪੋਰਟ ਵੱਲ ਨੂੰ ਤਾਂ ਪਾ ਸੋਹਣਿਆ। ਆਓ ਸਾਰਾ ਪਿੰਡ ਦੇਖੂ ਖੜ ਕੇ, ਹੋਣਾ ਜਿਸ ਦਿਨ ਤੇਰਾ ਮੇਰਾ ਵਿਆਹ ਸੋਹਣਿਆ। ਸਾਰਾ ਪਿੰਡ ਦੇਖੂ ਖੜ ਕੇ, ਹੋਣਾ ਜਿਸ ਦਿਨ ਤੇਰਾ ਮੇਰਾ ਵਿਆਹ ਸੋਹਣਿਆ। ਸਾਰਾ ਪਿੰਡ ਦੇਖੂ ਖੜ ਕੇ, ਹੋਣਾ ਜਿਸ ਦਿਨ ਤੇਰਾ।
ਸਤਿ ਸ਼੍ਰੀ ਅਕਾਲ।
ਆਪਣਾ ਨੀ ਤੇਰੀ ਇੱਕ ਮਿਸ ਕਾਲ ਤੇ ਹੱਸਦੀ।
ਲੜਕੇ ਦੇ ਸਿਸਟਰ ਜੀ ਜੋਤ ਕੌਰ ਜੀ, ਉਹਨਾਂ ਦਾ ਵੀ ਮੋਸਟ welcome ਜੀ ਆਇਆਂ ਨੂੰ। ਸਰਦਾਰ ਬਸੰਤ ਸਿੰਘ ਜੀ, ਉਹਨਾਂ ਦਾ ਵੀ ਮੋਸਟ welcome.
So thank you very much. ਕਹਿੰਦਾ ਹੁਣ ਵੀ ਪਾਉਂਦੀ ਚਾਟੀ ਵਿੱਚ ਮਧਾਣੀ, ਕੋਈ ਸਵਾਣੀ ਉੱਠ ਕੇ ਤੜਕੇ। ਹੁਣ ਇਸ ਤਰ੍ਹਾਂ ਦਾ ਕਹਿੰਦਾ, ਨਾ ਕੱਤੇ ਜਾਣ ਤਰਿੰਜਣ ਤੇ ਨਾ ਚਰਖੇ ਦੀਆਂ ਕੂਕਾਂ, ਨਾ ਕੱਤੇ ਜਾਣ ਤਰਿੰਜਣ ਤੇ ਨਾ ਚਰਖੇ ਦੀਆਂ ਕੂਕਾਂ, ਨਾ ਪਿੰਡ ਆਉਂਦੀਆਂ ਮੈਰੇ ਵੱਲੋਂ ਸ਼ਾਹ ਵੇਲੇ ਦੀਆਂ ਸ਼ੂਕਾਂ, ਨਾ ਕੈਂਠਾ ਨਾ ਝਾਂਜਰ ਦਿਸੇ ਤੇ ਨਾ ਸੁਰਮੇ ਦੀ ਧਾਰ, ਹੌਲੀ ਹੌਲੀ ਬਦਲ ਗਿਆ ਮੇਰੇ ਪੰਜਾਬ ਦਾ ਸੱਭਿਆਚਾਰ। ਕਹਿੰਦਾ ਪੰਜਾਬ ਦੇ ਸੱਭਿਆਚਾਰ ਉੱਤੇ ਹੁਣ ਕਿਹੜੇ ਦਿਨ ਨੇ ਆਏ, ਪੰਜਾਬ ਦੇ ਸੱਭਿਆਚਾਰ ਉੱਤੇ ਹੁਣ ਕਿਹੜੇ ਦਿਨ ਨੇ ਆਏ। ਇੱਕ ਦੋ ਮਿੰਟ ਲਈ ਮੇਰੇ ਕੋਲ ਸਟੇਜ ਤੇ ਜ਼ਰੂਰ ਆ ਜਾਣ, ਬਹੁਤ ਮਿਹਰਬਾਨੀ ਹੋਵੇਗੀ, ਕਿਉਂਕਿ ਪਹਿਲਾ ਇਨਾਮ ਨਾਨਕਾ ਪਰਿਵਾਰ ਵੱਲੋਂ ਆ ਰਿਹਾ। ਲੜਕੇ ਦੇ ਮਾਮੀ ਜੀ ਦਿੱਲੀ ਵਾਲੇ, ਜੋ ਕਿ ਬਹੁਤ ਸਾਰਾ ਮਾਣ ਕਰਕੇ ਗਏ ਨੇ ਸਾਡੀ ਟੀਮ ਨੂੰ, ਔਰ ਪਾਪਾ ਜੀ ਸਰਦਾਰ ਕੇਵਲ ਸਿੰਘ ਜੀ, please welcome the stage. ਮੈਂ ਉਹਨਾਂ ਦਾ ਵੀ ਬੜੇ ਸਮੇਂ ਤੋਂ ਇੰਤਜ਼ਾਰ ਕਰ ਰਿਹਾ। ਰਿਕੁਐਸਟ ਹੈ ਜੀ ਉਹਨਾਂ ਨੂੰ ਇੱਕ ਦੋ ਮਿੰਟ ਲਈ ਸਾਡੇ ਦਰਮਿਆਨ ਜ਼ਰੂਰ ਪਹੁੰਚ ਜਾਣ। ਔਰ ਉਹਨਾਂ ਤੋਂ ਬਾਅਦ ਸਪੈਸ਼ਲ ਫਾਰ ਲੜਕੇ ਦੇ ਜੀਜਾ ਜੀ, ਸੋ ਆਦਰਨੀਯ ਸਤਿਕਾਰਯੋਗ ਸਰਦਾਰ ਹਰਪ੍ਰੀਤ ਸਿੰਘ ਜੀ, ਲੜਕੇ ਦੇ ਜੀਜਾ ਜੀ, ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ, ਉਹਨਾਂ ਨੇ ਵੀ ਇੱਕ ਦੋ ਮਿੰਟ ਲਈ ਸਾਡੇ ਦਰਮਿਆਨ ਜ਼ਰੂਰ ਪਹੁੰਚਣਾ। ਔਰ ਵਾਰੀ ਹੈ ਜੀ ਨੈਕਸਟ ਪਰਫਾਰਮੈਂਸ ਦੀ।
ਲਓ ਜੀ, ਆਹ ਤੇ ਵਿਆਹ ਤੇ, ਵਿਆਹ ਕਹਿੰਦੇ ਗੋਪੀ ਨੇ ਤੇ ਮੇਲਾ ਲਾਇਆ।
ਡੀਜੇ ਜਸ਼ਨ ਐਂਟਰਟੇਨਮੈਂਟ ਸੇ ਬਹੁਤ
ਮੇਲਾ ਹੀ ਕਹਿ ਸਕਦੇ ਤੁਸੀਂ। ਬੜੀ ਦੁਨੀਆ, ਸੱਚੀ ਗੱਲ ਆ।
ਔਰ ਸਾਡੀ ਟੀਮ ਨੂੰ ਬਹੁਤ ਸਾਰਾ ਮਾਣ ਕੀਤਾ ਜਾ ਰਿਹਾ ਹੈ।
ਜਦੋਂ ਅਸੀਂ ਆਏ ਸੀ ਉਦੋਂ ਖਾਲੀ ਖਾਲੀ, ਉਦੋਂ ਤੇ ਸਾਰੇ ਟੇਬਲ
ਪ੍ਰਧਾਨ ਕਰਮਚਾਰੀ ਦਲ ਫਰੋਮ ਰਣਜੀਤ ਸਾਗਰ ਡੈਮ ਤੋਂ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆ ਰਿਹਾ ਸਾਡੀ ਟੀਮ ਨੂੰ।
ਚਹਿਲ ਪਹਿਲ ਹੋਈ
ਅਸੀਂ ਬੈਠੇ ਬੈਠੇ ਥੱਕ ਗਏ ਸੀ।
ਔਰ ਸਰਦਾਰ ਮਰਦਾਨਾ ਸਿੰਘ ਜੀ ਪੱਟੀ ਤਰਨਤਾਰਨ ਤੋਂ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ ਕੀਤਾ ਜਾ ਰਿਹਾ ਹੈ। Thank you.
ਰਹਿ ਗਏ ਪਿੱਛੇ।
ਨਾਲ ਦੀ ਨਾਲ ਲੜਕੇ ਦੇ
ਆ ਗਏ ਜੀ। ਮੈਂ ਕਿਹਾ ਇਹ ਤੇ ਗੋਪੀ ਤੇ ਮੇਲਾ ਲਾਇਆ ਪੂਰਾ।
ਹਾਂ।
ਔਰ ਨਾਲ ਦੀ ਨਾਲ ਸਾਡੇ ਦਰਮਿਆਨ ਜ਼ਰੂਰ ਪਹੁੰਚਣਾ, ਕਿਉਂਕਿ
ਗੋਪੀ ਨੇ ਆਪਣੇ ਵਿਆਹ ਤੇ ਪੂਰਾ ਮੇਲਾ ਲਾਇਆ।
ਹਾਂ।
ਮੈਂ ਪਹਿਲਾਂ ਵੀ ਕਿਹਾ ਸੀ ਕਿ ਇੰਟਰੋਡਕਸ਼ਨ ਬੜਾ ਜ਼ਰੂਰੀ ਹੈ। ਮਾਮਾ ਜੀ ਕੌਣ ਨੇ, ਲੜਕੇ ਦੇ ਚਾਚਾ ਜੀ ਕੌਣ ਨੇ। ਸੋ ਇੰਤਜ਼ਾਰ ਹੈ।
ਹਾਂ, ਇਹ ਇੰਨਾ ਵਧੀਆ ਨਾ, ਜਿਹਨੇ ਨਹੀਂ ਕਦੀ ਟਰਾਈ ਕੀਤਾ ਉਹ ਕਰਿਓ। Vanilla ice cream with gajrela with gulab jamun.
gajrela and gulab ਜਾਂ ਫਿਰ ਨਾ ਦੂਜਾ
ਆਹਾ ਹਾ। ਇਹ ਥੋੜੀ ਜਿਹੀ ਆਈਸਕ੍ਰੀਮ ਲਓ, ਥੋੜਾ ਜਿਹਾ ਗੁਲਾਬ ਜਾਮਨ ਲਓ, ਇਹਨੂੰ ਮਿਕਸ ਕਰੋ ਤੇ ਫਿਰ ਇਹਨੂੰ ਖਾਓ।
ਤੇ ਮੈਨੂੰ ਖਾਓ।
ਆਏ ਹਾਏ।
ਕਿਆ ਸਵਾਦ ਆ।
ਹਾਂ, ਫਿਰ ਆਈਸਕ੍ਰੀਮ ਲਓ, ਫਿਰ ਗਜਰੇਲਾ ਲਓ, ਹਾਂ, ਤੇ ਫਿਰ ਇਹਨੂੰ ਖਾਓ।
ਮਮਾ ਜਾਨਾ ਆਪਕੇ ਅੰਦਰ ਟਰਾਈ।
ਕਿਆ ਮਜ਼ਾ ਆਇਆ! ਆਹਾ ਹਾ, ਮਜ਼ਾ ਹੀ ਬੜਾ। ਟਰਾਈ ਜ਼ਰੂਰ ਕਰਿਓ। ਖਾ ਲਈਏ ਹੁਣ, ਘਰੇ ਜਾ ਕੇ ਭਾਈ ਔਖੇ ਹੋਈਏ ਫਿਰ।
ਨਹੀਂ, ਔਖੇ ਨਹੀਂ ਹੁੰਦੇ ਯਾਰ।
ਵੈਸੇ ਤਾਂ ਮੈਂ ਬੜਾ ਥੋੜਾ ਥੋੜਾ ਲਿਆ ਆ, ਜ਼ਿਆਦਾ ਨਹੀਂ ਲਿਆ।
ਸੇਮ here. ਇਹ ਆ, ਇਹਦੇ ਨਾਲ ਮੂੰਹ ਠੰਡਾ ਗਰਮ ਹੋ ਜਾਂਦਾ।
ਜਾਣ ਲੱਗੇ ਸੀ ਤੇ ਆਉਣ ਵਾਲੇ, ਇਹ ਆਉਣ ਵਾਲੇ ਆ। ਲਓ ਜੀ, ਵਿਆਹ ਤੇ ਆਪਾਂ ਕਰ ਆਏ ਅਟੈਂਡ, ਸਗਨ ਸੀ ਹਨਾ, ਸਗਨ ਵੇਖ ਆਏ ਆ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਦੋ ਵਿਆਹ ਚੱਲਦੇ ਪਏ ਆ, ਤੇ ਹੁਣ ਅਸੀਂ ਦੂਸਰੀ ਸਾਈਡ ਤੇ ਇਸ ਤਰ੍ਹਾਂ ਹੀ ਚੱਲ ਗਏ, ਕੱਪੜੇ ਨਹੀਂ ਚੇਂਜ ਕੀਤੇ, ਇਸ ਤਰ੍ਹਾਂ ਹੀ ਆਪਾਂ ਚੱਲ ਚੱਲੇ ਆ।
ਟਾਇਰਡ ਹੋ ਗਿਆ ਅੱਜ।
ਹੁਣ ਥੱਕ ਗਏ, ਸੱਚੀ ਗੱਲ ਆ। ਤੇ ਹੁਣ ਆਪਾਂ ਚੱਲੇ ਆ ਕਿੱਥੇ ਚੱਲੇ?
ਘਰੇ।
ਕਿੱਥੇ ਘਰੇ ਚੱਲੇ ਆ?
ਫਿਲਹਾਲ ਆਪਾਂ ਘਰੇ ਚੱਲੇ ਆ।
ਅਸੀਂ ਚੱਲੇ ਹੁਣ ਮਹਿੰਦੀ ਤੇ।
ਘਰੇ ਜਾ ਕੇ ਮਹਿੰਦੀ ਤੇ ਜਾਣਾ।
ਘਰੇ ਨਹੀਂ ਪੁੱਤ ਚੱਲੇ, ਮਹਿੰਦੀ ਤੇ ਚੱਲੇ ਆ।
ਤੁਸੀਂ ਕਿਹਾ ਘਰੇ ਜਾਣਾ ਜਾਂ ਫਿਰ ਮਹਿੰਦੀ ਲਵਾਉਣ ਜਾਣਾ ਆ?
ਨਹੀਂ ਨਹੀਂ, ਘਰੇ ਗਏ ਨਹੀਂ, ਇੰਝ ਹੀ ਆ ਗਏ।
ਇਹ ਤਾਂ ਫਿਰ ਮੇਰਾ ਹੀ ਪੋਪਟ ਹੋ ਗਿਆ। ਮੈਂ ਤਾਂ ਉੱਥੇ ਬੈਠੀ ਘਰੇ ਜਾਣਾ ਆ, ਰਿਲੈਕਸ ਹੋ ਕੇ ਫਿਰ ਮਹਿੰਦੀ ਲਵਾਉਣ ਜਾਵਾਂਗੇ। ਮੈਂ ਤਾਂ ਲਵਾਈ ਹੈ, ਤੁਸੀਂ ਲਵਾਓ।
ਨਹੀਂ ਹਾਂ, ਖੈਰ ਮੈਨੂੰ ਵੀ ਕੋਈ ਐਡਾ ਸ਼ੌਕ ਨਹੀਂ ਹੈਗਾ, ਪਰ ਮੈਂ ਚਲੋ ਫੰਕਸ਼ਨ ਛੋਟਾ ਜਿਹਾ ਹੈਗਾ, ਚਲੋ ਚੱਲ ਜਾਂਦੇ ਆ।
ਮੈਨੂੰ ਘਰੇ ਛੱਡ ਦੋ, ਮੈਂ ਥੱਕ ਗਿਆ ਆ।
ਸੋ ਇਹ ਸੀ ਅੱਜ ਦਾ ਵਲੌਗ ਤੇ ਮਿਲਦੇ ਆ ਜੀ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਪਾਂ ਕਿੱਥੇ ਜਾਈ ਜਾਂਦੇ ਆ?